ਗਰਮੀ ਦਾ ਪ੍ਰਕੋਪ ਲਗਾਤਾਰ ਜਾਰੀ। ਜੇ ਗੱਲ ਕਰੀਏ ਤਾਂ ਜਿਹੜਾ ਲੁਧਿਆਣੇ ਸ਼ਹਿਰ ਦੇ ਵਿੱਚ 44 ਡਿਗਰੀ ਤੋਂ ਪਾਰਾ ਜਿਹੜਾ ਤਾਂਹ ਨੂੰ ਚੜ੍ਹ ਚੁੱਕਿਆ, ਤਾਂ ਆਮ ਲੋਕਾਂ ਨੂੰ ਜਿਹੜੀ ਕਾਫੀ ਪਰੇਸ਼ਾਨੀ ਉਹ ਝੇਲਣੀ ਪੈ ਰਹੀ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ। ਜੇ ਗੱਲ ਕਰੀਏ ਤਾਂ ਯੈਲੋ ਅਲਰਟ ਉਹ ਵੀ ਜਾਰੀ ਕੀਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਗਰਮੀ ਤੋਂ ਰਾਹਤ ਹੈ ਉਹ ਨਹੀਂ ਮਿਲੇਗੀ ਤੇ ਆਮ ਲੋਕਾਂ ਨੂੰ ਜਿਹੜੀ ਗਰਮੀ ਕਰਕੇ ਜਿਹੜੀ ਪਰੇਸ਼ਾਨੀ ਹੈ ਉਹ ਝੇਲਣੀ ਪੈ ਸਕਦੀ ਹੈ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। ਜੇ ਗੱਲ ਕਰੀਏ ਤਾਂ ਪੰਜਾਬ ਦੇ ਲੋਕਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਝੱਲਣਾ ਪਵੇਗਾ ਗਰਮੀ ਦਾ ਕਹਿਰ, ਤਾਪਮਾਨ ਪਹੁੰਚਿਆ 44 ਡਿਗਰੀ ਪਾਰ। ਆਈਐਮਡੀ ਨੇ ਪੰਜਾਬ ਦੇ ਦੱਖਣੀ ਪੱਛਮੀ ਹਿੱਸਿਆਂ ਵਿੱਚ ਹੀਟ ਵੇਵ ਨੂੰ ਲੈ ਕੇ ਔਰੇਂਜ ਅਲਰਟ ਜਾਰੀ ਕਰ ਦਿੱਤਾ ਹੈ, ਜੋ ਬਿਲਕੁਲ ਤੇ ਜਿੱਥੇ ਯੈਲੋ ਅਲਰਟ ਜਾਰੀ ਕੀਤਾ, ਉੱਥੇ ਹੀ ਜੇ ਦੱਸਿਆ ਕਿ ਜਿਹੜੀ ਮੀਂਹ ਪੈਣ ਦੀ ਸੰਭਾਵਨਾ ਉਹ ਨਹੀਂ ਹੈਗੀ ਤੇ ਗਰਮੀ ਜਿਹੜੀ ਹੋਰ ਵਧਣ ਦੇ ਜਿਹੜੇ ਅਸਾਰ ਨੇ। ਸੋ ਬਿਲਕੁਲ ਉੱਥੇ ਹੀ ਇਹ ਵੀ ਕਿਹਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਜਿੱਥੇ ਵੱਧ ਸਕਦੀ ਹੈ, ਉੱਥੇ ਹੀ ਜਿਹੜੀ ਆਮ ਲੋਕਾਂ ਨੂੰ ਅਗਰ ਕੋਈ ਕੰਮ ਹੈ ਤਾਂ ਹੀ ਘਰਾਂ ਵਿੱਚੋਂ ਬਾਹਰ ਨਿਕਲੋ, ਨਹੀਂ ਤਾਂ ਆਪਣੇ ਘਰਾਂ ਦੇ ਵਿੱਚ ਬੈਠੋ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਜਿਹੜੇ ਆਮ ਲੋਕ ਨੇ ਆਪਣਾ ਫੇਸ ਵਗੈਰਾ ਕਵਰ ਕਰਕੇ ਆਪਣੇ ਘਰਾਂ ਤੋਂ ਕੰਮ ਦੇ ਲਈ ਬਾਹਰ ਨਿਕਲੇ। ਉੱਥੇ ਹੀ ਜਿੱਥੇ ਪੰਜਾਬ ਪੁਲਿਸ ਆ ਬੜੀ ਮੁਸਤੈਦੀ ਦੇ ਨਾਲ ਧੁੱਪ ਦੇ ਵਿੱਚ ਖੜ੍ਹ ਕੇ ਆਪਣਾ ਕੰਮ ਕਰ ਰਹੀ ਤੇ ਆਪਣੀ ਡਿਊਟੀ ਨਿਭਾ ਰਹੀ ਹੈ ਆਮ ਲੋਕਾਂ ਦੇ ਲਈ। ਸੋ ਮੌਸਮ ਵਿੱਚ ਲਗਾਤਾਰ ਜਿਹੜਾ ਬਦਲਾਅ ਹੈ ਉਹ ਦੇਖਣ ਨੂੰ ਮਿਲ ਰਿਹਾ ਤੇ ਜੂਨ ਦੀ ਸ਼ੁਰੂਆਤ ਵਿੱਚ ਲੋਕਾਂ ਨੂੰ ਗਰਮੀ ਤੋਂ ਰਾਹਤ ਤਾਂ ਜਿਹੜੀ ਜ਼ਰੂਰ ਮਿਲੀ ਸੀ, ਪਰ ਮੁੜ ਤੋਂ ਜਿਹੜਾ ਤਾਪਮਾਨ ਹੈ ਉਹ ਗਰਮ ਹੋ ਗਿਆ ਤੇ ਤਾਪਮਾਨ 43.4 ਡਿਗਰੀ ਪਹੁੰਚ ਚੁੱਕਿਆ ਹੈ ਤੇ ਜਿਹੜੇ ਆਮ ਨਾਲੋਂ 4 ਡਿਗਰੀ ਜ਼ਿਆਦਾ ਹੈ ਤੇ ਘੱਟੋ ਘੱਟ ਜਿਹੜਾ ਤਾਪਮਾਨ ਜਿਹੜਾ 44 ਦੇ ਲਾਗੇ ਤੱਕ ਦੇਖਿਆ ਜਾ ਸਕਦਾ। ਸੋ ਬਿਲਕੁਲ ਆਮ ਲੋਕਾਂ ਨੂੰ ਜਿੱਥੇ ਜਿਹੜੀ ਮੌਸਮ ਵਿਗਿਆਨੀਆਂ ਵੱਲੋਂ ਜਿਹੜੀ ਅਪੀਲ ਹੈ ਉਹ ਵੀ ਕੀਤੀ ਗਈ ਹੈ ਕਿ ਅਗਰ ਤੁਹਾਨੂੰ ਕੰਮ ਹੈ ਤਾਂ ਹੀ ਘਰਾਂ ਦੇ ਵਿੱਚੋਂ ਬਾਹਰ ਨਿਕਲੋ, ਨਹੀਂ ਤਾਂ ਘਰਾਂ ਵਿੱਚੋਂ ਬਾਹਰ ਨਿਕਲਣ ਦੀ ਲੋੜ ਹੈ ਉਹ ਨਹੀਂ ਹੈਗੀ। ਸੋ ਬਿਲਕੁਲ ਹੋਰ ਜੇ ਗੱਲ ਕਰੀਏ ਤਾਂ ਅਗਰ ਤੁਹਾਨੂੰ ਵੀ ਕੋਈ ਕੰਮ ਹੈ ਤਾਂ ਹੀ ਘਰਾਂ ਵਿੱਚੋਂ ਬਾਹਰ ਨਿਕਲੋ, ਨਹੀਂ ਤਾਂ ਘਰੋਂ ਬਾਹਰ ਨਿਕਲਣ ਦੀ ਲੋੜ ਹੈ ਉਹ ਨਹੀਂ ਹੈਗੀ। ਸੋ ਜਿੱਥੇ ਯੈਲੋ ਅਲਰਟ ਵੀ ਜਾਰੀ ਕੀਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੁੰਮਸ ਤੇ ਗਰਮੀ ਉਹ ਦਿਨ ਬਰ ਦਿਨ ਵਧੇਗੀ ਤੇ ਆਮ ਲੋਕ ਘਰਾਂ ਦੇ ਵਿੱਚ ਰਹਿਣ। ਸੋ ਹੋਰ ਆਪਣੇ ਜੁੜੇ ਰਹੋ City Home ਦੇ ਨਾਲ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, City Home, ਲੁਧਿਆਣਾ।